ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਵਿਭਾਗਾਂ ਦੇ ਮੁਲਾਜ਼ਮ ਸਾਥੀਓ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਪੇਅ ਸਕੇਲ ਬਹਾਲੀ ਸਾਂਝਾ ਫ਼ਰੰਟ ਦੇ ਵੱਲੋਂ 7 ਜੁਲਾਈ 2024 ਨੂੰ ਜਲੰਧਰ ਵਿਖੇ ਮੁੱਖ ਮੰਤਰੀ ਪੰਜਾਬ ਦੀ ਜਿਹੜੀ ਆਰਜ਼ੀ ਰਿਹਾਇਸ਼ ਹੈ, ਉਸ ਦੇ ਘਿਰਾਓ ਦਾ ਐਲਾਨ ਕਰਿਆ ਗਿਆ। ਤਾਂ ਇਸ ਘਿਰਾਓ ਦੇ ਵਿੱਚ ਸਮੂਹ ਅਧਿਆਪਕ ਜਥੇਬੰਦੀਆਂ ਜਾਂ ਦੂਸਰੀਆਂ ਜਿਹੜੀਆਂ ਮੁਲਾਜ਼ਮ ਜਥੇਬੰਦੀਆਂ ਨੇ, ਉਹਨਾਂ ਸਾਰਿਆਂ ਨੂੰ ਪੁਰਜ਼ੋਰ ਅਪੀਲ ਹੈ ਕਿ 7 ਜੁਲਾਈ ਦੇ ਇਸ ਪ੍ਰੋਗਰਾਮ ਦੇ ਵਿੱਚ ਸਾਰੇ ਜਿਹੜੇ ਆ ਉਹ ਵੱਧ ਚੜ੍ਹ ਕੇ ਸ਼ਮੂਲੀਅਤ ਕਰੋ। ਜਿਸ ਤਰੀਕੇ ਦੇ ਨਾਲ ਆਪਣੇ ਪੰਜਾਬ ਪੇਅ ਸਕੇਲ ਬਹਾਲੀ ਸਾਂਝਾ ਫ਼ਰੰਟ ਦੇ ਵਿੱਚ ਲਗਭਗ 14 ਯੂਨੀਅਨ ਸ਼ਾਮਲ ਨੇ, ਤਾਂ ਉਸੇ ਹਿਸਾਬ ਦੇ ਨਾਲ ਜੇਕਰ ਆਪਾਂ ਜੁਲਾਈ 2024 ਤੋਂ ਬਾਅਦ ਮੁਲਾਜ਼ਮਾਂ ਦੀ ਗਿਣਤੀ ਦੇਖੀਏ ਤਾਂ ਕਾਫੀ ਵੱਡੀ ਗਿਣਤੀ ਹੈ ਉਹ ਬਣ ਜਾਂਦੀ ਹੈ। ਲੇਕਿਨ ਉਨੀ ਵੱਡੀ ਗਿਣਤੀ ਜਿਹੜੀ ਹੈ ਉਹ ਅਜੇ ਤੱਕ ਇਸ ਸੰਘਰਸ਼ ਦੇ ਵਿੱਚ ਜਿਹੜਾ ਉਹ ਅਜੇ ਕੁੱਦੀ ਨਹੀਂ ਹੈਗੀ। ਤਾਂ ਅਸੀਂ ਮੁਲਾਜ਼ਮ ਸਾਥੀਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਹ ਜੋ ਆਪਣਾ ਮੁੱਦਾ ਹੈਗਾ, ਓਲਡ ਪੈਨਸ਼ਨ ਤੋਂ ਬਾਅਦ ਦੂਸਰਾ ਸਭ ਤੋਂ ਵੱਡਾ ਮੁੱਦਾ ਹੈ, ਜਿਹਦੇ 'ਤੇ ਬਹੁਤ ਵੱਡੀ ਬੇਇਨਸਾਫੀ, ਬਹੁਤ ਵੱਡਾ ਵਿਤਕਰਾ, ਬਹੁਤ ਵੱਡਾ ਭੇਦਭਾਵ ਜਿਹੜਾ ਹੈ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ। ਔਰ ਉਸ ਸਰਕਾਰ ਵੱਲੋਂ ਜਿਸ ਦਾ ਆਪਣੇ ਨਾਲ ਵਾਅਦਾ ਸੀਗਾ, ਜਿਸ ਦਾ ਉਦੇਸ਼ ਸੀਗਾ ਕਿ ਜਦੋਂ ਅਸੀਂ ਸੱਤਾ ਦੇ ਵਿੱਚ ਆਵਾਂਗੇ ਤਾਂ ਅਸੀਂ ਇਹਨਾਂ ਅਧੂਰੇ ਸਕੇਲਾਂ ਨੂੰ ਜਿਹੜਾ ਰੱਦ ਕਰਕੇ ਜਿਹੜਾ ਤੁਹਾਨੂੰ ਤੁਹਾਡਾ ਬਣਦਾ ਹੱਕ ਦੇਵਾਂਗੇ, ਅੱਜ ਉਹੀ ਸਰਕਾਰ ਆਪਣੇ ਕੀਤੇ ਵਾਅਦਿਆਂ ਤੋਂ ਜਿਹੜਾ ਉਹ ਭੱਜ ਰਹੀ ਹੈ। ਸੋ ਆਪਣੀ ਆਵਾਜ਼ ਨੂੰ ਬੁਲੰਦ ਕਰਨ ਦੇ ਵਾਸਤੇ ਇੱਕ ਵੱਡੇ ਇਕੱਠ ਦੀ ਲੋੜ ਹੈ, ਵੱਡੇ ਸੰਘਰਸ਼ ਦੀ ਲੋੜ ਹੈ, ਵੱਡੇ ਕਾਫਲਿਆਂ ਦੀ ਲੋੜ ਹੈ। ਔਰ ਉਮੀਦ ਕਰਦੇ ਹਾਂ ਕਿ ਜਿੰਨੇ ਵੀ ਹੁਣ ਤੱਕ ਮੁਲਾਜ਼ਮ ਭਰਤੀ ਹੋਏ ਨੇ ਜੁਲਾਈ 2020 ਤੋਂ ਬਾਅਦ, ਤਾਂ ਇਹਦੇ ਵਿੱਚ ਜਿਵੇਂ ਆਪਾਂ ਐਗਜ਼ਾਮਪਲ ਲੈ ਸਕਦੇ ਹੈਗੇ ਹਾਂ, 3704 ਅਧਿਆਪਕ ਯੂਨੀਅਨ ਹੈ, 2392, 4161 ਹੈ, ਪ੍ਰਾਇਮਰੀ ਕਾਡਰ ਦੇ ਵਿੱਚ 6635 ਅਧਿਆਪਕ ਯੂਨੀਅਨ ਹੈ, ਪਟਵਾਰੀ ਹੈ, ਕਲਰਕ ਹੈ, ਉਸ ਤੋਂ ਬਾਅਦ ਬਿਜਲੀ ਵਿਭਾਗ ਵਾਲੇ ਹੈ, ਨਹਿਰੀ ਵਿਭਾਗ ਵਾਲੇ ਸਾਥੀ ਹੈਗੇ ਹੈ, ਜਲ ਵਿਭਾਗ ਵਾਲੇ ਵੀ ਹੈਗੇ ਆ, ਔਰ ਇਸੇ ਤਰ੍ਹਾਂ ਹੋਰ ਸਟਾਫ ਨਰਸਿੰਗ ਐਸੋਸੀਏਸ਼ਨ ਵੀ ਹੈ, ਵਾਰਡ ਅਟੈਂਡੈਂਟ ਵਾਲੇ ਵੀ ਸਾਥੀ ਹੈਗੇ ਆ। ਤਾਂ ਹੋਰ ਵੀ ਇਸੇ ਤਰੀਕੇ ਦੇ ਨਾਲ ਜਿਵੇਂ ਪਟਵਾਰੀ ਸਾਥੀ ਹੋ ਗਏ ਔਰ ਜਿਹੜੇ ਹੋਰ ਮਹਿਕਮਿਆਂ ਵਿੱਚ ਵੀ ਕੋਈ ਭਰਤੀਆਂ ਹੋਈਆਂ ਨੇ, ਮਤਲਬ ਕਿ ਜੁਲਾਈ 2020 ਤੋਂ ਬਾਅਦ ਵਾਲਿਆਂ ਦੀ ਇੱਕ ਬਹੁਤ ਵੱਡੀ ਗਿਣਤੀ ਬਣਦੀ ਆ। ਤਾਂ ਇਸ ਆਡੀਓ ਦੇ ਮਾਧਿਅਮ ਰਾਹੀਂ ਪੰਜਾਬ ਪੇਅ ਸਕੇਲ ਬਹਾਲੀ ਸਾਂਝਾ ਫ਼ਰੰਟ ਜਿਹੜਾ ਉਹ ਤੁਹਾਨੂੰ ਬੇਨਤੀ ਕਰਦਾ ਕਿ ਇਹ ਆਡੀਓ ਹਰ ਉਸ ਸ਼ਖਸ ਤੱਕ ਜੋ ਜੁਲਾਈ 2020 ਤੋਂ ਬਾਅਦ ਕਿਸੇ ਵੀ ਵਿਭਾਗ ਦੇ ਵਿੱਚ ਭਰਤੀ ਹੋਇਆ, ਉਸ ਨੂੰ ਪਰਸਨਲ ਭੇਜੋ ਔਰ ਇੱਕ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਹਰ ਮੁਲਾਜ਼ਮ ਸਾਥੀ ਨੂੰ ਬੇਨਤੀ ਹੈ ਕਿ ਉਹ ਘੱਟੋ ਘੱਟ ਆਪਣੇ ਲੈਵਲ 'ਤੇ 25 ਸਾਥੀਆਂ ਨੂੰ ਫੋਨ ਜ਼ਰੂਰ ਕਰੂਗਾ ਕਿ ਆਪਾਂ ਜਿਹੜਾ 7 ਜੁਲਾਈ 2024 ਨੂੰ ਜਲੰਧਰ ਮੁੱਖ ਮੰਤਰੀ ਪੰਜਾਬ ਦੀ ਕੋਠੀ ਦਾ ਜੋ ਘਿਰਾਓ ਹੈ, ਉਸ ਦੇ ਵਿੱਚ ਪਹੁੰਚਣਾ ਹੈ, ਤਾਂ ਹਰ ਸਾਥੀ 25 ਸਾਥੀਆਂ ਨੂੰ ਫੋਨ ਕਰੂਗਾ, ਇੱਕ ਚੈਨ ਬਣਾਵਾਂਗੇ ਔਰ ਬਹੁਤ ਵੱਡੇ ਲੈਵਲ ਤੇ ਜਿਹੜਾ ਹੈਗਾ ਉਹ ਆਪਾਂ ਨੇ ਇਸ ਵਾਰ ਇਕੱਠ ਕਰਨਾ। ਸੋ ਆਡੀਓ ਸੁਣਨ ਤੋਂ ਬਾਅਦ ਇਸ ਆਡੀਓ ਨੂੰ ਜਿੱਥੇ ਅਸੀਂ ਪਰਸਨਲੀ ਆਪਣੇ ਸਾਥੀਆਂ ਨੂੰ ਇਸ ਆਡੀਓ ਦੇ ਨਾਲ ਮਾਧਿਅਮ ਰਾਹੀਂ ਉਹਨਾਂ ਨੂੰ ਜਾਣੂ ਕਰਵਾਉਣਾ ਹੈ ਕਿ ਉਹਨਾਂ ਦੇ ਨਾਲ ਕਿੰਨਾ ਵੱਡਾ ਭੇਦਭਾਵ ਹੋ ਰਿਹਾ ਹੈਗਾ ਔਰ ਉਹਨਾਂ ਦੀ ਲੜਾਈ ਜਿਹੜੀ ਹੈ ਉਹ ਪੰਜਾਬ ਪੇਅ ਸਕੇਲ ਬਹਾਲੀ ਸਾਂਝਾ ਫ਼ਰੰਟ ਦੇ ਝੰਡੇ ਹੇਠ ਜਿਹੜਾ ਉਹ ਲੜੀ ਜਾ ਰਹੀ ਹੈ। ਕਾਫੀ ਲੰਮੇ ਸਮੇਂ ਤੋਂ ਲੜਾਈ ਲੜੀ ਜਾ ਰਹੀ ਹੈ, ਪਰ ਸਾਥੀਆਂ ਦੀ ਗਿਣਤੀ ਦੀ ਜਿਹੜੀ ਤਾਦਾਦ ਹੈਗੀ ਆ ਉਹ ਹਰ ਵਾਰ ਬਹੁਤ ਘੱਟ ਹੁੰਦੀ ਹੈ ਔਰ ਉਮੀਦ ਕਰਦੇ ਹਾਂ ਇਸ ਵਾਰ ਜਿਹੜੇ ਕਾਫਲੇ ਜਿਹੜੇ ਆ ਉਹ ਬਹੁਤ ਵੱਡੇ ਹੋਣਗੇ। ਕਾਫੀ ਜਾਗਰੂਕਤਾ ਜਿਹੜੀ ਹੈਗੀ ਹੈ, ਜਦੋਂ ਪੰਜਾਬ ਪੇਅ ਸਕੇਲ ਬਹਾਲ ਨਹੀਂ ਤਾਂ ਵੋਟ ਨਹੀਂ ਨੂੰ ਵੀ ਤੁਸੀਂ ਨੇ ਪੂਰਾ ਸਮਰਥਨ ਦਿੱਤਾ, ਪੂਰਾ ਤੁਸੀਂ ਨੇ ਉਸ ਦੇ ਵਿੱਚ ਵੱਧ ਚੜ੍ਹ ਕੇ ਭਾਗ ਲਿਆ। ਸੋ ਉਸੇ ਤਰੀਕੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਵੀ ਤੁਹਾਡੀ ਸ਼ਮੂਲੀਅਤ ਜਿਹੜੀ ਹੈਗੀ ਆ ਉਹ ਵੱਡੇ ਇਕੱਠ ਦੇ ਵਿੱਚ ਹੋਊਗੀ। ਸੋ 7 ਜੁਲਾਈ 2024 ਜਲੰਧਰ, ਭੁੱਲਣਾ ਨਾ ਸਾਥੀਓ, ਔਰ ਹਰ ਇੱਕ ਸਾਥੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਜਿਹੜਾ ਹੈਗਾ ਆਪਣੇ ਆਪਣੇ ਜਿਹੜੇ ਵਿਭਾਗ ਹੈਗੇ ਆ ਉਹਦੇ ਮੁਲਾਜ਼ਮ ਸਾਥੀਆਂ ਤੱਕ ਆਪਣੀ ਆਪਣੀ ਭਰਤੀ ਜਿਹੜੀ ਤੁਹਾਡੇ ਨਾਲ ਹੋਈ ਹੈ ਉਹਦੇ ਤੱਕ ਤੁਸੀਂ ਖੁਦ ਜਿਹੜਾ ਫੋਨ ਕਰਕੇ ਅਪਰੋਚ ਕਰੋਗੇ। ਧੰਨਵਾਦ ਜੀ।